ਅਨਮੋਲ, ਇੱਥੇ ਇਸ ਬਿਸਕੁਟ ਤੇ ਲਿਖਿਆ ਸਕੈਨ ਕੋਡ ਕੀ ਹੈ?
ਹਾਂ, ਇਹ ਨਵੀਂ ਪੈਕਿੰਗ ਆਈ ਹੈ, ਇਹਨੂੰ ਸਕੈਨ ਕਰਕੇ ਦੇਖਾਂਗੇ ਆਪਾਂ ਕੀ ਹੈ ਇਹਦੇ ਵਿੱਚ।
ਆਹ।
ਹੂੰ।
ਕੀ ਨਿਕਲੂਗਾ ਇਹਦੇ ਚ?
ਇਹ 'ਚ ਲਿਖਿਆ ਹੋਇਆ ਹੈ ਕਿ ਉਹ ਪੈਰਿਸ ਦੀ ਟਿਕਟ ਜਿੱਤ ਸਕਦੇ ਜਾਂ ਹੋਰ ਵੀ ਪ੍ਰਾਈਜ਼ ਜਿੱਤ ਸਕਦੇ ਨੇ।
ਪੈਰਿਸ?
ਦੇਖਾਂਗੇ ਕਰਕੇ ਨਾ।
ਦਸ ਰੁਪਏ ਦੇ ਬਿਸਕੁਟ ਪਿੱਛੇ ਪੈਰਿਸ। ਵਾਹ।
Hello guys, welcome to my new vlog. ਤੇ ਸਟਾਰਟ ਕਰਦੇ ਅੱਜ ਦੇ ਵਲੌਗ ਨੂੰ। ਤੇ ਦਾਦੀ ਤੇ ਮੰਮਾ ਬਣਾ ਰਹੇ ਨੇਗੇ ਭਰਮੇ ਕਰੇਲੇ। ਦੇਖੋ, ਮੈਨੂੰ ਤਾਂ ਬਹੁਤ ਵਧੀਆ ਲੱਗ ਰਹੇ ਨੇ। ਕਰੇਲੇ ਨਹੀਂ ਵਧੀਆ ਲੱਗਦੇ, ਪਰ ਇਹਦੇ ਜਿਹੜਾ ਮਸਾਲਾ ਇਹਦੇ ਵਿੱਚ ਹੁੰਦਾ ਉਹ ਵਧੀਆ ਲੱਗਦਾ। ਮੈਂ ਤੇ ਇਹਦੇ ਨਾਲ ਹੀ ਰੋਟੀ ਖਾਣੀ ਹੁੰਦੀ।
ਇਹ ਵੀ ਨਾਲ ਖਾ ਕੇ ਦੇਖੀ ਨਾ।
ਨਹੀਂ, ਇਹ ਕੌੜੇ ਹੁੰਦੇ।
ਨਾ, ਕੋੜੇ ਐਵੇਂ ਹੁੰਦੇ ਆ। ਜਦੋਂ ਇਹਨਾਂ ਨੂੰ ਤਲ ਲੈਂਦੇ ਆ, ਫਿਰ ਥੋੜਾ ਇੰਨਾ ਕੌੜਾਪਨ ਨਹੀਂ ਹੁੰਦਾ, ਫਿਰ ਘਟ ਜਾਂਦਾ।
ਸਿਹਤ ਲਈ ਕਿੰਨੀ ਵਧੀਆ
ਹੂੰ ਆ ਦੇਖੋ।
ਹੂੰ।
ਸਰੀਰ ਲਈ ਪਤਾ ਕਿੰਨੀ ਫਾਇਦੇਮੰਦ ਚੀਜ਼ ਹੈ ਇਹ।
ਖਾਣੇ ਚਾਹੀਦੇ।
ਤੇ ਚਾ ਚਾਚੀ ਬਣਾ ਰਹੇ ਨੇਗੇ ਪੇਠਾ, ਦੇਖੋ।
ਕਰੇਲੇ ਦੇ ਫਾਇਦੇ ਪਤਾ ਕਿੰਨੇ ਆ?
ਹੂੰ
ਕਰੇਲੇ ਦੇ ਫਾਇਦੇ ਸੁਣ ਚਾਚੀ ਤੋਂ।
ਦੱਸੋ।
ਕਰੇਲੇ ਦੇ ਫਾਇਦੇ ਨੇ, ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਨੇ, ਜਿਵੇਂ ਮੰਮੀ ਖਾਂਦੇ ਆ, ਕੌੜਾਪਣ ਹੁੰਦਾ, ਖਾਣਾ ਚਾਹੀਦਾ ਇਹ ਗਰਮੀ ਗਰਮੀ 'ਚ।
ਹੂੰ ਦਾਦੀ, ਖਾਇਆ ਕਰੋ, ਠੀਕ ਹੈ, ਵੱਧ ਤੋਂ ਵੱਧ ਕਰੇਲੇ। ਦਾਦੀ ਨੂੰ ਸ਼ੂਗਰ ਹੋਈ ਹੋਈ ਹੈ।
ਅਨਮੋਲ ਨੂੰ ਸ਼ੂਗਰ ਨਹੀਂ ਹੈਗੀ, ਤਾਂ ਹੀ ਨਹੀਂ ਖਾਂਦੀ।
ਅਨਮੋਲ ਨੂੰ ਨੀ, ਪਰ ਦੀਦੀ ਇਹ ਵੈਸੇ ਹੀ ਗਰਮੀਆਂ ਦੀ ਬਹੁਤ ਵਧੀਆ ਚੀਜ਼ ਹੈ, ਖਾਣੀ ਚਾਹੀਦੀ ਹੈ
ਹਾਂ,
ਹੂੰ
ਕਹਿੰਦੇ ਬਹੁਤ ਵਧੀਆ।
ਨਹੀਂ ਹੈ ਤਾਂ ਵਧੀਆ।
ਖਾਣੀ ਤਾਂ
ਜਿਵੇਂ
ਇਹਨੂੰ ਤਾਂ ਮੈਂ ਕਿਹਾ ਆਇਆ ਵੀ ਸਾਰਾ ਕੁਝ ਖਾਇਆ ਕਰ, ਇਹੀ ਜਿੱਦਾਂ ਕਰਦੀ ਵੀ ਮਾਂ ਨਹੀਂ
ਚਾਹੀਦੀ।
ਜਿਵੇਂ ਹੁਣ ਕਈ ਕਈਆਂ ਦੇ ਪਿੱਤ ਨਿਕਲਦੀ ਹੈ ਕਹਿ ਦਿੰਦੇ ਆ, ਉਹ ਇਹਦਾ ਜੂਸ ਵੀ ਪੀਂਦੇ ਆ ਕਰੇਲੇ ਦਾ, ਫੇਰ ਨਹੀਂ ਹੁੰਦਾ।
ਖਾਣਾ, ਉਹ ਨਹੀਂ ਖਾਣਾ। ਹਾਂ, ਗਰਮੀਆਂ 'ਚ ਹੀ ਤਾਂ ਜਿਹੜੀ ਕੌੜੀ ਚੀਜ਼ ਹੁੰਦੀ ਹੈ, ਫਾਇਦੇਮੰਦ ਹੁੰਦੀ ਹੈ ਕਹਿੰਦੇ।
ਹਮ, ਕਹਿੰਦੇ ਆ ਨਾ ਔਲੇ ਦਾ ਖਾਧਾ।
ਫਿਰ ਤਾਂ ਮੈਂ ਡਾਰਕ ਡਾਰਕ ਚਾਕਲੇਟ ਖਾਇਆ ਕਰੂੰ, ਉਹ ਵੀ ਕੌੜੀ ਹੁੰਦੀ ਹੈ।
ਹਾਂ, ਚਾਕਲੇਟ ਹੀ ਖਾਈ, ਕਰੇਲੇ ਖਾਈ ਤਾਂ ਫਿਰ ਚਾਕਲੇਟ ਖਾਉ।
ਕਰੇਲੇ ਨਾ ਖਾਈ।
ਚਾਕਲੇਟ ਲੈ ਕੇ ਕੌਣ ਦਊ ਤੂੰ?
ਮੈਂ ਆਪੇ ਲੈਣੀ ਆ, ਮੈਂ ਜਾਣੀ ਆ, ਬਾਏ।
ਚੱਲ ਤੈਨੂੰ ਅੱਜ ਕਰੇਲੇ ਦੀ ਚੋਕਲੇਟ।
ਹੁਣ ਹੋ ਗਿਆ ਕਿ ਸਾਡਾ ਲੰਚ ਟਾਈਮ। ਨੀਚੇ ਚਾਦਰ ਵਿਛਾਤੀ, ਅਸੀਂ ਨੀਚੇ ਬੈਠ ਕੇ ਜਿਹੜੀ ਹੈਗੀ ਹੈ ਰੋਟੀ ਖਾਂਦੇ ਆ। ਆ ਰੱਖਤੀ ਬੋਤਲ। ਸਿੱਧੂ ਤੋਂ ਡੱਬਾ ਲੈ ਆਇਆ ਸੀ। ਗਾਈਜ਼, ਰੋਟੀ ਦੇ ਵਿੱਚ ਹੈ ਪੇਠਾ ਤੇ ਆ ਕੀ ਹੈ, ਸ਼ਿਮਲਾ ਮਿਰਚ ਦੀ ਸਬਜ਼ੀ।
ਸ਼ਿਮਲਾ ਮਿਰਚ।
ਤੇ ਗਾਈਜ਼, ਹੁਣੇ ਅਸੀਂ ਲੰਚ ਕਰਨ ਤੋਂ ਬਾਅਦ ਥੋੜਾ ਜਿਹਾ ਆਰਾਮ ਕਰ ਲਿਆ ਸੀ, ਕਿਉਂਕਿ ਦੁਪਹਿਰੇ ਹੈ ਨਾ ਸਿੱਧੂ ਨੂੰ ਮੰਮਾ ਸਵਾਉਂਦੇ ਹੁੰਦੇ ਆ, ਇਸ ਕਰਕੇ ਮੇਰੇ ਵੀ ਜਿਹੜੀ ਹੈਗੀ ਹੈ ਨੀਂਦ, ਮੈਨੂੰ ਵੀ ਨੀਂਦ ਆ ਗਈ ਸੀ। ਤੇ ਅਸੀਂ ਹੁਣ ਉੱਠੇ ਆਂਗੇ, ਚਾਰ ਵੱਜ ਚੁੱਕੇ ਨੇਗੇ। ਠੀਕ ਹੈ ਸਿੱਧੂ? ਸਿੱਧੂ ਆਏ ਮੂੰਹ ਬਣਾ ਕੇ ਦੇਖ ਰਿਹਾ ਸੀ ਫੋਨ ਤੇ। ਮੈਂ ਕਿਹਾ ਤੂੰ ਵੀ ਕੁਝ ਬੋਲ ਲਿਆ ਕਰ, ਹੱਸਦਾ ਹੀ ਰਹਿਣਾ ਹੀ ਹੀ ਹੀ। ਲੈ ਆਏ ਨੇ ਸਾਡੇ ਵਾਸਤੇ ਚਾਹ ਬਣਾ ਕੇ ਸ਼ਾਮ ਦੀ, ਤੇ ਨਾਲ ਮੰਮਾ ਲਿਆ ਤਲਣ ਵਾਲੇ ਤਾਲੇ। ਮੇਰੇ ਤੇ ਬਹੁਤ ਫੇਵਰੇਟ ਨੇ। ਸਿੱਧੂ, ਤੈਨੂੰ ਵਧੀਆ ਲੱਗੇ?
ਇਹ ਇਹ ਜਿਹੜਾ ਇਹ ਹੈ ਨਾ, ਇਹ
ਇਹ ਦੇਖੇ ਸਾਹਮਣੇ।
ਹੂੰ ਇਹ ਤੇਰਾ ਫਿਰ ਕਚਰੀ ਕਹਿੰਦਾ ਛੋਟੀ
ਮੇਰਾ ਫੇਵਰੇਟ ਹੈ। ਕਚਹਿਰੀ।
ਕਹਿੰਦਾ ਮੈਂ ਬਿਸਕੁਟ ਖਾਊਂਗਾ ਨਾਲ।
ਉਹ ਨਾਲ ਹੀ ਬਿਸਕੁਟ।
ਹੂੰ।
ਸਵੇਰੇ ਖਾ ਲਈ ਬਿਸਕੁਟ।
ਫੇਵਰੇਟ ਹੈ।
ਹੁਣ
ਅਨਮੋਲ, ਇੱਥੇ ਇਸ ਬਿਸਕੁਟ ਤੇ ਲਿਖਿਆ ਸਕੈਨ ਕੋਡ ਕੀ ਹੈ?
ਹਾਂ, ਇਹ ਨਵੀਂ ਪੈਕਿੰਗ ਆਈ ਹੈ, ਇਹਨੂੰ ਸਕੈਨ ਕਰਕੇ ਦੇਖਾਂਗੇ ਆਪਾਂ ਕੀ ਹੈ ਇਹਦੇ ਵਿੱਚ।
ਆਹ।
ਹੂੰ ਇਹ 'ਚ ਲਿਖਿਆ ਹੋਇਆ ਹੈ ਕਿ ਉਹ ਪੈਰਿਸ ਦੀ ਟਿਕਟ ਜਿੱਤ ਸਕਦੇ ਜਾਂ ਹੋਰ ਵੀ ਪ੍ਰਾਈਜ਼ ਜਿੱਤ ਸਕਦੇ ਨੇ।
ਕੀ ਨਿਕਲੂਗਾ ਇਹਦੇ ਚ? ਪੈਰਿਸ?
ਦੇਖਾਂਗੇ ਕਰਕੇ ਨਾ।
ਦਸ ਰੁਪਏ ਦੇ ਬਿਸਕੁਟ ਪਿੱਛੇ ਪੈਰਿਸ। ਵਾਹ।
ਗਾਇਜ਼, ਅਸੀਂ ਰੋਜ਼ ਦੀ ਤਰ੍ਹਾਂ ਆ ਗਏ ਆ ਸ਼ਾਮ ਨੂੰ ਬਾਹਰ ਖੇਡਣ ਵਾਸਤੇ, ਤੇ ਸਿੱਧੂ ਦੀ ਤਾਂ ਇਹ ਉਹੀ ਰੂਟੀਨ ਹੀ ਬਣ ਗਈ ਕਿ ਸ਼ਾਮ ਨੂੰ ਇਹਨੇ ਬਾਲ ਖੇਡਣੀ ਹੀ ਖੇਡਣੀ ਹੈਗੀ।
ਤੇਰੇ ਆਇਆ, ਤੇਰੇ ਆਇਆ।
ਤੇ ਅਭੀ ਹੋਰੇ ਵੀ ਆ ਗਏ ਨੇਗੇ ਬਾਹਰ ਖੇਡਣ ਵਾਸਤੇ। ਬਸ ਹੁਣ ਇਹਨਾਂ ਨੂੰ ਦੋ ਕੁ ਮਿੰਟ ਖਿਲਾ ਕੇ ਫਿਰ ਅਸੀਂ ਅੰਦਰ ਚੱਲਦੇ ਹਾਂ, ਕਿਉਂਕਿ ਫਿਰ ਮੱਛਰ ਜ਼ਿਆਦਾ ਹੋ ਜਾਂਦੇ ਨੇਗੇ। ਚੱਲ ਸਿੱਧੂ, ਖੇਡ ਲੈ ਦੋ ਮਿੰਟ, ਉਲਟੇਗਾ ਤੂੰ ਸਾਈਕਲੀ ਤੋਂ।
ਬਸ ਤੂੰ ਕੀ ਪਤਾ ਇਹ ਆ।
ਉਹ ਲੈ ਵੱਜੀ। ਮੰਮਾ ਕਰੀ ਜਾਂਦੇ ਨੇਗੇ ਰਸੋਈ 'ਚ ਕੰਮ, ਰੋਟੀਆਂ ਬਣਾਈ ਜਾਂਦੇ ਨੇਗੇ ਮੰਮਾ। ਤੇ ਸਿੱਧੂ ਨੂੰ ਮੈਂ ਕਰਾ ਰਹੀ ਸੀਗੀ ਇਹਦੇ ਸਕੂਲ ਦਾ ਹੋਮਵਰਕ, ਇਹਨੂੰ ਕਰਾ ਦਿੰਦੇ ਆ, ਇਹਦੇ ਮੈਮ ਨੇ ਭੇਜਿਆ ਸੀਗਾ ਇਹਦਾ ਕੰਮ ਕਰਨ ਵਾਸਤੇ। ਤੇ ਸਿੱਧੂ ਫਟਾਫਟ ਕਰ ਲੈ, ਠੀਕ ਹੈ ਫਿਰ।
ਦੀਦੀ, ਇਸ ਤੋਂ ਬਾਅਦ ਕੀ ਹੁੰਦਾ?
ਹਾਂ, ਇਸ ਤੋਂ ਬਾਅਦ ਨਹੀਂ ਆਦੇ ਜਿਹੜੇ ਇੱਥੇ ਤਿੰਨ ਲਿਖਿਆ, ਵਟ ਕਮਜ਼ ਆਫਟਰ ਹੈ ਵੀ ਤਿੰਨ ਤੋਂ ਪਹਿਲਾਂ ਕੀ ਆਉਂਦਾ ਹੈ? ਤਿੰਨ ਤੋਂ ਪਹਿਲਾਂ ਕੀ ਆਉਂਦਾ ਹੈਗਾ? ਵਨ ਟੂ ਕਰਕੇ ਦੇਖ।
One two three four
ਹਾਂ, ਤਿੰਨ ਤੋਂ ਪਹਿਲਾਂ ਉੱਪਰ ਕੀ ਆਉਂਦਾ?
two.
ਹਾਂ, ਤਾਂ ਇੱਥੇ ਉਹ ਆਊਗਾ, ਠੀਕ ਹੈ? ਸਮਝ ਆ ਗਈ? ਮੰਮਾ, ਹੋ ਗਿਆ ਕੰਮ?
ਹਾਂ, ਹੋ ਗਿਆ।
ਮੈਂ ਕਿਹਾ ਆਪਾਂ ਜਿਹੜੀਆਂ ਮੇਰੀ ਪੈਂਟ ਠੀਕ ਕਰਾਉਣੀਆਂ ਦੇਣੀਆਂ ਸੀ, ਉਹ ਕੱਢ ਲਈ ਆਪਾਂ ਬੈੱਡ ਚੋਂ?
ਕੱਢ ਲਈ।
ਆ ਜਾਓ ਫਿਰ ਜਲਦੀ।
ਕੱਢ ਦੇਣਾ, ਬਸ ਦੋ ਮਿੰਟ ਦਾ ਰਹਿ ਗਿਆ ਕੰਮ, ਮਾਮੀ ਨੇ।
ਕਰ ਲਓ, ਕਰ ਲਓ ਵੀ। ਮੰਮਾ ਆ ਗਏ ਨੇਗੇ, ਹੁਣ ਅਸੀਂ ਕੱਢਣ ਲੱਗੇ ਆ ਬੈੱਡ ਦੇ ਵਿੱਚ। ਮੈਂ ਕਿਹਾ ਬੈੱਡ ਦੇ ਵਿੱਚ ਬੈੱਡ ਬਣਿਆ ਹੋਇਆ। ਸਿੱਧੂ ਨੇ ਖਾ ਲਈ ਆਪਣੀ ਰੋਟੀ। ਉਹ ਪਾਣੀ ਸੁੱਟਿਆ ਤੂੰ ਸਾਈਡ ਤੇ? ਨਹੀਂ ਨਹੀਂ, ਉਹ ਵੈਸੀ ਹੈ।
ਉਹ ਲੈ ਇੱਥੇ ਰੱਖੀਆਂ ਸੀ ਆਪਾਂ।
ਇਹਦੇ ਵਿੱਚ ਹੀ ਸੀਗੀਆਂ, ਆਪਾਂ ਸਰਦੀ ਦੇ ਕੱਪੜੇ ਦੇ ਨਾਲ ਹੀ ਰੱਖਤੀ ਸੀ।
ਹੈਂ, ਪੱਕਾ ਪਤਾ?
ਪੱਕਾ ਪਤਾ ਹੈ।
ਲੈ ਇਹਨੂੰ ਫੜ ਦੇ ਮਾੜਾ।
ਲਓ ਮੈਂ ਫੜਦੀ ਹਾਂ, ਤੁਸੀਂ ਦੇਖੋ।
ਇੱਕ ਤਾਂ ਮੈਨੂੰ ਯਾਦ ਵੀ ਘੱਟ ਹੀ ਰਹਿੰਦਾ ਹੈ ਨਾ ਹੁਣ, ਪਤਾ ਨਹੀਂ।
ਹੋ ਫਿਰ ਕੱਪੜੇ ਬਾਹਲੇ ਹੋ ਜਾਂਦੇ ਆ, ਫਿਰ ਪਤਾ ਨਹੀਂ ਕਿਹੜੀ ਚੀਜ਼ ਕਿੱਥੇ ਹੁੰਦੀ ਹੈ। ਸਾਂਭ ਆਪਾਂ ਇੰਨੀ ਹੈ ਨਾ ਵਧੀਆ ਤਰੀਕੇ ਨਾਲ ਦਿੰਨੇ ਆ, ਬਾਅਦ ਚੋਂ ਪਤਾ ਨਹੀਂ ਲੱਗਦਾ ਕਿੰਨੀ ਕੁ ਕਿਵੇਂ ਕਿੰਨੀ ਕੁ ਤੇ ਸਾਂਭ।
ਆ ਦੇ ਆ,
ਹੂੰ
ਇੱਕ ਆ ਸੀ ਹੈ ਨਾ।
ਆ ਇਹਦਾ ਕਲਰ ਵਧੀਆ ਲੱਗਿਆ ਮੈਨੂੰ।
ਨਾ ਸਾਰੀਆਂ ਹੀ ਸੋਹਣੀਆਂ ਨੇ। ਆ ਇੱਥੋਂ ਹੀ ਆ ਜਿਹੜੇ ਲੱਕ ਤੋਂ ਹਨਾ।
ਹੂੰ, ਲੱਕ ਤੋਂ ਹੀ ਆ, ਬਾਕੀ ਤਾਂ ਸਾਰੇ ਸਹੀ ਹੈ।
ਹਿੱਪੀ ਕਰਾਉਣੀ ਆ ਬਸ। ਤਾਂ ਹੀ ਕਹਿੰਦੀ ਖਾ ਪੀ ਲਿਆ ਕਰ ਮਾੜੀ ਮੋਟੀ, ਮੋਟੀ ਹੋ ਜਾ ਕੁਛ। ਹੁਣ ਇਹ ਤੋਂ ਦੱਸ ਕੀ ਘੱਟ ਕਰਵਾਉਣਾ?
ਤੁਸੀਂ ਵੀ ਪਾ ਲਿਆ ਕਰੋ।
ਕੀ ਜੀਨਸ?
ਹਾਂ, ਤੁਹਾਡੀਆਂ ਵੀ ਤਾਂ ਹੈਗੀਆਂ ਇੰਨੀਆਂ ਸੋਹਣੀਆਂ।
ਕੋਈ ਨਹੀਂ, ਪਾਇਆ ਕਰਾਂਗੇ। ਜਦੋਂ ਹੋ ਗਏ ਨਾ ਆਪਣੇ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ, ਉਦੋਂ ਪਾਵਾਂਗੇ ਅਸੀਂ
ਠੀਕ ਹੈ, ਠੀਕ ਹੈ ਫਿਰ ਗਾਇਸ, ਜਲਦੀ ਜਲਦੀ ਕਰ ਦਿਓ ਹਜ਼ਾਰ ਸਬਸਕ੍ਰਾਈਬਰ, ਫਿਰ ਮੰਮਾ ਪਾਇਆ ਕਰਨਗੇ ਜੀਨਸ।
ਜੀਨਸ। ਪਾਵਾਂਗੇ। ਮੈਂ ਪਹਿਲਾਂ ਪਾਉਂਦੀ ਹੁੰਦੀ ਸੀ ਜੀਨਸ। ਆਹ ਦੇਖ ਮੇਰੀ ਆਇਆ ਮੇਰੀ ਜੀਨਸ ਸੰਭਾਲ ਕੇ ਰੱਖੀ ਹੋਈ ਆ।
ਹੂੰ ਆ ਦੇਖੋ, ਆ ਮੰਮਾ ਦੀ ਹੈਗੀ, ਕਿੰਨੀ ਸੋਹਣੀ ਹੈ ਦੇਖ।
ਆ ਕਰਾਉਣੀ ਆ?
ਨਹੀਂ ਨਹੀਂ, ਤੁਹਾਡੀ ਹੈ ਤਾਂ ਤੁਸੀਂ ਪਾਇਆ ਕਰੋ।
ਲੈ ਫਿਰ ਕੀ ਹੋ ਗਿਆ, ਮੇਰੀ ਤੇਰੀ ਕੋਈ ਨਹੀਂ, ਫਿਰ ਉਦੋਂ ਨਵੀਂ ਲੈ ਕੇ ਆਵਾਂਗੇ ਨਾ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਚਲਾ ਵੀ ਕਰਾ ਲਓ।
ਠੀਕ ਹੈ। ਆਹ ਵਾਲੀਆਂ ਪੈਂਟਸ ਆ ਜਿਹੜੀਆਂ ਬੈੱਡ ਦੇ ਵਿੱਚੋਂ ਨਿਕਲੀਆਂ, ਤਾਂ ਮੈਂ ਕੱਲ੍ਹ ਨੂੰ ਪਾਪਾ ਨੂੰ ਕਹਿ ਦੂੰਗੀ, ਉਹ ਜਾਂਦੇ ਵਕਤ ਲੈ ਜਾਣਗੇ, ਇਹਨਾਂ ਨੂੰ ਸਹੀ ਕਰਾ ਕੇ ਲੈ ਆਉਣਗੇ।
ਕੀ ਲੈ ਹੁਣ ਖਿਲੌਣੇ ਨਾ ਟਾਈਮ ਆ ਖੇਲਣ ਦਾ।
ਓਏ ਰੌਲਾ ਨਾ ਪਾ, ਹੌਲੀ ਹੌਲੀ ਬੋਲ।
ਮੇਰੇ ਮੂੰਹ ਤੇ ਵੱਜਣੀ ਸੀ ਹੁਣ ਇੱਥੇ। ਹਾਏ ਵੇ,
ਉਹਦੇ ਖਲੋਣਾ ਕੀ ਮਮਾ, ਬਾਹਰ ਹਵਾ ਚੱਲਦੀ, ਆਜੋ ਦੇਖ ਕੇ ਆਈਏ।
ਆ ਕੀ ਹੈ? ਹਾਏ, ਹਵਾ ਚੱਲ ਦੇ, ਕੱਲ ਵਾਂਗੂ ਹਵਾ ਚੱਲਦੀ ਬਾਹਰ, ਫਿਰ ਬਾਹਰ ਬੈਠਾਂਗੇ ਆਪਾਂ।
ਚਲੋ ਆਜੋ ਦੇਖ ਕੇ ਆਨੇ ਆ।
ਦੇਖੋ ਜੀ, ਦੇਖੋ।
ਸਿੱਧੂ ਦਾ ਫਰੈਂਡ ਉਹਦੀ, ਆਜੋ ਬਾਹਰ। ਸਿੱਧੂ ਆ ਗਿਆ, ਆਜਾ ਫੁੱਟਬਾਲ ਖੇਲੀ ਆਈ ਕਹੂਗਾ।
ਸ਼ਾਬਾਸ਼ ਸ਼ਾਬਾਸ਼।
ਛਿੰਚਾ ਨਹੀਂ ਹੈ ਤਾਂ ਮੰਮਾ ਦੇਖ ਲਓ ਜਮੀ ਉਹਦੇ ਵਾਂਗੂ ਸ਼ਰਾਰਤਾਂ ਕਰਦਾ ਜਾਂਦਾ।
ਨਾ ਵੀ ਹਾਂ, ਲੈ ਲੈ, ਮੋਸ਼ਨ ਦੇ ਕਿੰਨੇ ਕਰਦਾ ਹੈ, ਲੈ।
ਲੈ ਲੈ ਟੈਂਗੀ ਟੈਂਗੀ ਓਰੇ ਓਰੇ। ਚਲੋ ਚੱਲਦੇ ਆਂ। ਗਾਇਸ, ਦਾਦੂ ਆ ਗਏ ਸੀਗੇ ਤੇ ਦਾਦੂ ਲੈ ਕੇ ਆਏ ਸਾਡੇ ਵਾਸਤੇ ਆਈਸਕ੍ਰੀਮ, ਅਸੀਂ ਉਹ ਖਾਈ ਜਾਂਦੇ ਸੀਗੇ। ਤੇ ਨਾ ਇੱਕਦਮ ਹੀ ਜਿਹੜਾ ਵੈਦਰ ਆ ਪੂਰਾ ਚੇਂਜ ਹੋ ਗਿਆ, ਬਾਹਰ ਹਨੇਰੀ ਵਾਲਾ ਪੂਰਾ ਮੌਸਮ ਹੋ ਗਿਆ। ਜਿਵੇਂ ਕੱਲ ਕੱਲ ਮਤਲਬ ਹਵਾ ਚੱਲ ਰਹੀ ਸੀਗੀ ਤੇਜ਼, ਮਿੱਟੀ ਤਾਂ ਨਹੀਂ ਉੱਡ ਰਹੀ ਸੀ। ਅੱਜ ਮਿੱਟੀ ਦੇ ਨਾਲ ਬਹੁਤ ਤੇਜ਼ ਹਨੇਰੀ ਲਿਖੀ ਹੋਈ ਸੀਗੀ ਤੇ ਅੱਜ ਆ ਵੀ ਗਈ। ਪਾਪਾ ਨੇ ਸਾਨੂੰ ਪਹਿਲਾਂ ਹੀ ਫੋਨ ਕਰਕੇ ਦੱਸਤਾ ਸੀ ਤੇ ਦਾਦੂ ਨੂੰ ਮੈਸੇਜ ਪਾ। ਆ ਦੇਖੋ ਆਵਾਜ਼ ਆ ਰਹੀ ਹੈ ਕਿੰਨੀ ਤੇਜ਼, ਬਾਹਰ ਹਨੇਰੀ ਆ ਗਈ ਆ ਪੂਰੀ। ਇਸ ਕਰਕੇ ਮੰਮਾ ਨੇ ਜਿਹੜੀ ਹੈ ਮੋਟਰ ਪਹਿਲਾਂ ਹੀ ਭਰ, ਮਤਲਬ ਟੈਂਕੀ ਪਹਿਲਾਂ ਹੀ ਭਰ ਲਈ ਸੀਗੀ ਪਾਣੀ ਦੀ, ਤਾਂ ਕਿ ਬਾਅਦ 'ਚ ਹੈ ਨਾ ਉਹ ਨਾ ਲੋੜ ਨਾ ਪਵੇ ਵੀ ਹੈ ਨਾ, ਫਿਰ ਜਦੋਂ ਲਾਈਟ ਵਗ ਜਾਂਦੀ ਹੈ ਫਿਰ ਪਾਣੀ ਨਹੀਂ ਹੁੰਦਾ, ਫਿਰ ਐਂ ਹੁਣ ਦਿੱਕਤ ਆ ਜਾਂਦੀ ਹੈਗੀ ਇਸ ਕਰਕੇ। ਗਾਈਜ਼ ਹਨਾ ਬਾਹਰ ਤਾਂ ਆ ਗਈ ਆ ਪੂਰੀ ਹਨੇਰੀ। ਦੇਖੋ ਅਸੀਂ ਹਨੇਰੀ ਦੇ ਵਿੱਚ ਦੇਖੋ ਕਿੰਨੀ ਤੇਜ਼ ਹਵਾ ਚੱਲ ਰਹੀ ਹੈ, ਤੁਹਾਨੂੰ ਆਵਾਜ਼ ਵੀ ਆ ਰਹੀ ਹੋਊਗੀ ਵਿੱਚ। ਤੇ ਸਿੱਧੂ ਹੋਰੇ ਸਾਰੇ ਅੰਦਰ ਨੇ, ਮੈਂ ਮੰਮਾ ਤੇ ਚਾਚੀ ਗੇੜਾ ਕੱਢਣ ਵਾਸਤੇ ਆਏ ਆ।
ਮਸਤੀ ਕਰਦੇ ਆ, ਫਿਰ ਉਹਨਾਂ ਨੂੰ ਨਹੀਂ ਦੱਸਿਆ ਹੈਗਾ।
ਕੋਈ ਆਇਆ ਤਾਂ ਨਹੀਂ? ਗਾਈਜ਼ ਪੂਰੇ ਇੱਥੇ ਪੂਰੇ ਏਰੀਆ ਦੀ ਜਿਹੜੀ ਉਹ ਲਾਈਟ ਗਈ ਹੋਈ ਹੈ। ਸ਼ੁਕਰ ਹੈ ਪਾਪਾ ਨੇ ਸਾਨੂੰ ਪਹਿਲਾਂ ਹੀ ਮੈਸੇਜ ਕਰਤਾ ਸੀ, ਇਸ ਕਰਕੇ ਅਸੀਂ ਪਾਣੀ ਵਗੈਰਾ ਜਿਹੜਾ ਭਰ। ਓਏ ਹੋਏ ਹੋਏ ਹੋਏ, ਕਿੰਨੀ ਤੇਜ਼ ਹਵਾ ਆ ਰਹੀ ਹੈ, ਦੇਖੋ ਦੇਖੋ, ਥੈਲੀ ਉੱਡ ਉੱਡ ਮੰਮਾ ਹੋਰਿਆਂ ਦੇ ਮੂੰਹ ਤੇ ਵੱਜ ਰਹੀਆਂ ਨੇਗੀਆਂ।
ਜੋਨੀ।
ਫਿਰ ਵੀ ਇਹ ਟਿਕਦੇ ਨਹੀਂ ਹੈਗੇ, ਅੰਦਰ ਅੰਦਰ ਨਹੀਂ ਜਾਂਦੇ, ਇੱਥੇ ਚੁੰਨੀਆਂ ਜਿਹੀਆਂ ਲੈ ਕੇ ਆਪਣੀਆਂ ਘੁੰਮ ਰਹੇ ਨੇਗੇ। ਦੇਖੋ ਉਹ ਸਿੱਧੂ ਨੂੰ ਪਤਾ ਲੱਗੂ।
ਇਹ ਬਸ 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 ਬਸ
ਤੁਸੀਂ ਕੀ ਕਰਨ ਆਏ ਹੋਗੇ ਇੱਥੇ?
ਚਲੋ, ਅਸੀਂ ਆ ਰਹੇ ਹਾਂ ਅੰਦਰ ਹੀ।
ਉੱਡ ਜੇਂਗੀ।
ਚਲ ਆ ਜਾ Anmol, ਆ ਜਾ, ਆ ਜਾ।
ਸਾਰਾ ਕੂੜਾ ਉੱਡ ਕੇ ਆ ਗਿਆ ਇੱਥੇ।
ਆ ਦੇਖ ਵੇ, ਦੇਖ ਲਾ।
ਹਾਂ ਦੇਖ ਦੇਖ
ਆਜਾ ਖੇਲੀਏ, ਬੋਲ ਲਿਆ। ਓਏ ਬੋਲ ਲਿਆ, ਬੋਲ।
ਹੋਰ ਕਿੰਨੀ ਹਵਾ ਚੱਲ ਰਹੀ ਹੈ ਨਾ, ਕਿੰਨਾ ਮਜ਼ਾ ਆ ਰਿਹਾ ਦੇਖੋ।
ਵੇ ਆਉਂਦਾ ਆਨੇ ਬਾਈ ਚਲਾਈ ਜਾਂਦਾ ਡਰਾਈਵਰ, ਕਿਸੇ ਦੇ ਪੈਰ ਤੇ ਚੜਾਏਗਾ।
ਉਹ ਡਰਾਈਵਰ ਵੀ ਆ ਗਿਆ ਇੱਕ। ਪਾਪਾ ਨਹੀਂ ਆਏ ਨਾ।
ਪਾਪਾ ਹੋਰ ਅੰਦਰ ਹਨੇਰੀ ਆ ਰਹੀ ਆ।
ਹੋਰ ਹਨੇਰੀ ਆ ਗਈ ਬਸ, ਦੇਖੋ ਜਮਾ ਕੁਝ ਵੀ ਦਿਖ ਨਹੀਂ ਰਿਹਾ ਇੱਥੇ, ਹਨੇਰਾ ਪੂਰਾ।
ਜਮੀ ਹਨੇਰਾ ਹੋਇਆ ਪਿਆ, ਲਾਈਟ ਵੀ ਨਹੀਂ ਹੈ।
ਬਸ ਇਹਨਾਂ ਦਾ ਕੈਮਰੇ ਦੀ ਲਾਈਟ ਹੈ ਜਿੰਨੀ ਕੁ ਵੀ ਹੈਗੀ ਆ, ਬਾਕੀ ਤਾਂ ਸਾਰਾ ਕੁਛ ਆ ਬੰਦ। ਦੇਖੋ
ਉੱਪਰ ਨਾ ਜਾਈ।
ਤੇ ਗਾਇਜ਼ ਪਾਪਾ ਆ ਗਏ ਨੇਗੇ, ਦੇਖੋ ਲੇਟ ਆਏ ਨੇ। ਆ ਜਾਓ, ਹੁਣੀ ਲਾਈਟ ਆਈ ਸੀਗੀ, ਮੰਮਾ ਨੇ ਛੱਡ ਲਈ ਮੋਟਰ।
ਲਾਈਟ।
ਹੋਰ
ਹਨੇਰੀ ਦਾ ਮੈਸੇਜ ਤਾਂ ਪਹਿਲਾਂ ਹੀ ਆ ਗਿਆ।
ਹੂੰ ਤੁਸੀਂ ਦੱਸਤਾ ਨੇਰੀ ਵਾਸ ਬਾਰੇ, ਨਹੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ।
ਹਾਂ।
ਇੱਕਦਮ ਹੀ ਚੱਲ ਪਈ ਹਵਾ, ਪਤਾ ਹੀ ਨਹੀਂ ਲੱਗਿਆ।
ਬਹੁਤ ਤੇਜ਼, ਬਹੁਤ ਤੇਜ਼ ਸੀ ਬਾਈ, ਬਹੁਤ।
ਹੋਰ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.
ਦਾਦੀ, ਦਾਦੀ।
ਬੋਲ।